ਇਸ ਵੱਡੀ ਖਬਰ ਨਿਕਲ ਕੇ ਆ ਰਹੀ ਹੈ ਬਾਘਾ ਪਰਾਣਾ ਤੋਂ, ਜਿੱਥੇ ਦਿਨ ਦਿਹਾੜੇ ਇੱਕ ਦੁਕਾਨਦਾਰ ਜੋ ਆਪਣੀ ਦੁਕਾਨ ਤੇ ਬੈਠਾ ਮੋਬਾਈਲ ਦੇਖ ਰਿਹਾ ਸੀ, ਦੋ ਨਕਾਬਪੋਸ਼ ਲੁਟੇਰਿਆਂ ਵੱਲੋਂ ਉਸ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਦੁਕਾਨਦਾਰ ਵੱਲੋਂ ਆਪਣਾ ਹੌਸਲਾ ਦਿਖਾਉਂਦਿਆਂ ਹੋਇਆਂ ਉਹਨਾਂ ਦਾ ਵਿਰੋਧ ਕੀਤਾ ਜਾਂਦਾ ਹੈ ਅਤੇ ਦੁਕਾਨ ਤੇ ਵੱਡਾ ਨੁਕਸਾਨ ਹੋਣ ਤੋਂ ਬਚਾਇਆ ਜਾਂਦਾ ਹੈ। ਫਿਰ ਵੀ ਲੁਟੇਰੇ ਜ਼ਬਰਦਸਤੀ ਕਾਊਂਟਰ 'ਚ ਪਏ ਇੱਕ ਲਿਫਾਫਾ ਚੁੱਕ ਕੇ ਲੈ ਜਾਂਦੇ ਹਨ। ਇਸ ਵਿੱਚ ਕਿੰਨਾ ਮ- ਕੋਈ ਪੈਸਾ ਕੈਸ਼ ਸੀਗਾ, ਕੀ ਕੁਛ ਸੀਗਾ, ਇਸ ਸੰਬੰਧੀ ਹਜੇ ਦੁਕਾਨਦਾਰ ਤੋਂ ਜਾਣਕਾਰੀ ਲੈਣੀ ਬਾਕੀ ਹੈ ਤੇ ਪ੍ਰਸ਼ਾਸਨ ਵੱਲੋਂ ਇਸ ਗੱਲ ਜਾਣਕਾਰੀ ਲਵਾਂਗੇ। ਇਹ ਵਾਕਿਆ ਚੰਨੂਆ ਰੋਡ ਬਾਘਾ ਪੁਰਾਣਾ ਦਾ ਹੈ, ਜਿੱਥੇ ਇੱਕ ਦੁਕਾਨਦਾਰ ਜੋ ਕਿ ਆਪਣੀ ਦੁਕਾਨ ਤੇ ਬੈਠਾ ਮੋਬਾਈਲ ਦੇਖ ਰਿਹਾ ਸੀ, ਅਚਾਨਕ ਦੋ ਨਕਾਬਪੋਸ਼ ਲੁਟੇਰੇ ਆਉਂਦੇ ਹਨ ਅਤੇ ਅਸਲਾ ਦਿਖਾ ਕੇ ਉਸ ਦੀ ਦੁਕਾਨ ਲੁੱਟਣ ਦੀ ਕੋਸ਼ਿਸ਼ ਕਰਦੇ ਹਨ। ਉਸ ਦੇ ਹੌਸਲਾ ਦੇਖ ਕੇ, ਉਸ ਦਾ ਵਿਰੋਧ ਕਰਨ ਨੂੰ ਵੇਖ ਕੇ, ਰੌਲਾ ਪਾਉਣ ਨਾਲ ਉਹ ਲੁਟੇਰੇ ਡਰ ਜਾਂਦੇ ਹਨ ਅਤੇ ਉੱਥੋਂ ਉਹਦੇ ਕਾਊਂਟਰ 'ਚ ਪਏ ਲਿਫਾਫੇ ਨੂੰ ਚੱਕ ਕੇ ਭੱਜਦੇ ਹਨ। ਇਸ ਸੰਬੰਧੀ ਉਹਦੇ 'ਚ ਕੀ ਕੁਝ ਨੁਕਸਾਨ ਹੋਇਆ ਦੁਕਾਨਦਾਰ ਦਾ, ਇਹ ਹਜੇ ਆਪਣਾ ਜਾਣਨਾ ਬਾਕੀ ਹੈ। ਪਰ ਇਹ ਵਾਕਿਆ ਚੰਨੂਆ ਰੋਡ ਬਾਘਾ ਪੁਰਾਣਾ ਦਾ ਹੈ, ਜਿੱਥੇ ਇੱਕ ਦੁਕਾਨਦਾਰ ਨੂੰ ਕੱਲ੍ਹ ਦਿਨ ਦਿਹਾੜੇ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਗੱਲ ਦੀ ਘਟਨਾ ਦੀ ਖਬਰ ਸ਼ਹਿਰ 'ਚ ਫੈਲਦਿਆਂ ਹੀ ਸ਼ਹਿਰ ਅੰਦਰ ਸਹਿਮ ਦਾ ਮਾਹੌਲ ਬਣ ਗਿਆ ਹੈ। ਉਹਤੇ ਪ੍ਰਸ਼ਾਸਨ ਵੱਲੋਂ ਵੀ ਇਸ 'ਤੇ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਜਿੱਥੇ ਦ- ਦਿਨ ਦਿਹਾੜੇ ਇਹ ਵਾਕਿਆ ਹੋਇਆ ਹੈ, ਇਹ ਚੰਨੂ ਰੋਡ ਬਾਘਾ ਪੁਰਾਣਾ ਦਾ ਹੈ, ਜਿੱਥੇ ਮਦਨ ਮੋਹਨ ਨਾਂ ਦਾ ਵਿਅਕਤੀ ਆਪਣੀ ਦੁਕਾਨ ਤੇ ਬੈਠਾ ਮੋਬਾਈਲ ਦੇਖ ਰਿਹਾ ਸੀ। ਦਿਨ ਦਿਹਾੜੇ ਉਸ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਤੁਸੀਂ ਸੀਸੀਟੀਵੀ ਦੇਖ ਰਹੇ ਹੋ ਕਿਸ ਤਰ੍ਹਾਂ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ, ਪਰ ਦੁਕਾਨਦਾਰ ਹੌਸਲਾ ਅਤੇ ਉਸ ਦੇ ਕਹਿ ਸਕਦੇ ਹਾਂ ਵੀ ਦਲੇਰੀ ਦੇਖ ਕੇ ਉਸ ਨੇ ਇਹ ਵੱਡਾ ਨੁਕਸਾਨ ਹੋਣ ਤੋਂ ਬਚਾਇਆ ਗਿਆ ਹੈ।
ਸਾਢੇ ਕੁ ਛੇ ਵਜੇ ਦੇ ਕਰੀਬ ਇੱਥੇ ਸਾਡੇ ਬਾਘਾ ਪੁਰਾਣਾ ਤੇ ਚੰਨੂਵਾਲਾ ਰੋਡ ਦੇ ਉੱਪਰ ਇੱਕ ਦੁਕਾਨ ਹੈ ਜਿਹੜੀ ਮਦਨ ਮੋਹਨ ਜੀ ਦੀ ਕਰਿਆਨੇ ਦੀ, ਉਸ ਦੇ ਉੱਪਰ ਜਿਹੜੇ ਦੋ ਸ਼ਖਸ ਆਏ ਜਿਨ੍ਹਾਂ ਕੋਲੇ ਕੋਈ ਪਿਸਤੌਲ ਨੁਮਾ ਚੀਜ਼ ਸੀਗੀ। ਉਸ ਉਹਦੀ ਅਸੀਂ ਸੀਸੀਟੀਵੀ ਫੁਟੇਜ ਜਿਹੜੀ ਸਾਨੂੰ ਮਿਲੀ ਹੈ, ਇੱਕ ਵੀਡੀਓ ਜਿਹੜੀ ਵਾਇਰਲ ਹੋਈ ਹੈ, ਅਸੀਂ ਉਹ ਵੀਡੀਓ ਨੂੰ ਦੇਖ ਕੇ ਤੇ ਅਸੀਂ ਉਹਦੇ ਅੱਗੇ ਜਿਹੜੀ ਕਾਰਵਾਈ ਕਰ ਰਹੇ ਹਾਂ। ਸੋ ਮੇਰੀ ਦੁਕਾਨਦਾਰ ਦੇ ਨਾਲ ਵੀ ਗੱਲ ਹੋ ਗਈ ਸੀਗੀ। ਸੋ ਦੁਕਾਨਦਾਰ ਨੇ ਸਾਨੂੰ ਇਹੀ ਦੱਸਿਆ ਕਿ ਇਹ ਜਿਹੜੇ ਦੋ ਸ਼ਖਸ ਆਏ ਸਾਨੂੰ ਮੈਨੂੰ ਮਾਰਤਾ ਮਾਰਤਾ ਕਰਕੇ ਤੇ ਜਿਹੜਾ ਮੇਰੇ ਕੋਲੋਂ ਇੱਕ ਬੈਗ ਸੀਗਾ, ਲਿਫਾਫਾ ਸੀਗਾ, ਉਹ ਲੈ ਗਏ। ਉਹਦੇ ਵਿੱਚ ਕੋਈ ਕੈਸ਼ ਵਗੈਰਾ ਤਾਂ ਕੋਈ ਜ਼ਿਆਦਾ ਨਹੀਂ ਸੀਗਾ, ਪਰ ਕਾਗਜ਼ ਪੱਤਰ ਕਹਿੰਦੇ ਸਾਡੇ ਉਹਦੇ ਵਿੱਚ ਜ਼ਰੂਰ ਸੀਗੇ। ਉਹ ਇਹ ਜ਼ਰੂਰ ਸਾਡੇ ਤੋਂ ਖੋਹ ਕੇ ਜਿਹੜੇ ਲੈ ਕੇ ਗਏ ਆ। ਅਸੀਂ ਸੀਸੀਟੀਵੀ ਫੁਟੇਜ ਦੇ ਜਿਹੜੀ ਟੀਮਾਂ ਲਾ ਦਿੱਤੀਆਂ ਗਈਆਂ। ਅੱਗੇ ਅਸੀਂ ਜਿਹੜੀ ਕਾਨੂੰਨੀ ਕਾਰਵਾਈ ਉਹ ਅਸੀਂ ਬਿਆਨ ਲਿਖ ਕੇ ਇਹਨਾਂ ਦਾ ਅਸੀਂ ਪਰਚਾ ਦਰਜ ਕਰਕੇ ਜਲਦੀ ਤੋਂ ਜਲਦੀ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।